ਦੋਸਤੋ, ਇਹ ਜਿਹੜਾ ਅਸੀਂ ਧਰਨਾ ਲਾਇਆ ਹੈਗਾ, ਇਹ ਬਾਰਾਂ ਹੱਟਾਂ ਚੌਕ ਤੋਂ ਜਦੋਂ ਤਰਵੈਣੀ ਨੂੰ ਆਨੇ ਆ, ਉੱਥੇ ਗੰਦੇ ਪਾਣੀ ਦਾ ਜਿਹੜਾ ਬ- ਉਹ ਹੈ ਹੜ੍ਹ ਆਇਆ ਹੋਇਆ ਹੈ, ਉਹਦੇ ਵਿਰੋਧ ਦੇ ਵਿੱਚ ਇਹ ਧਰਨਾ ਲਾਇਆ ਹੈ। ਦੋਸਤੋ, ਇਹ ਉਹ ਏਰੀਆ ਹੈ, ਸਾਰਿਆਂ ਨੂੰ ਪਤਾ ਹੋਊਗਾ, ਇਹ ਉਹ ਏਰੀਆ ਹੈ, ਦੋ ਹਜ਼ਾਰ ਉੱਨੀ ਦੀਆਂ ਇਲੈਕਸ਼ਨਾਂ ਯਾਦ ਕਰੋ, ਜਦੋਂ ਕਿ ਇਸ ਏਰੀਏ ਦੇ ਵਿੱਚੋਂ ਅਕਾਲੀ ਦਲ ਨੂੰ ਕਦੇ ਵੀ ਲੀਡ ਨਹੀਂ ਸੀ ਮਿਲੀ ਔਰ ਇਸ ਏਰੀਏ ਨੇ ਹਰਸਿਮਰਤ ਕੌਰ ਬਾਦਲ ਨੂੰ ਲੀਡ ਦਵਾ ਕੇ ਇਸ ਏਰੀਏ ਚੋਂ ਇੱਥੋਂ ਜਿਤਾਇਆ ਸੀ। ਔਰ ਅਸੀਂ ਅਪੀਲ ਕਰਦੇ ਹਾਂ ਕਿ ਉਹੀ ਏਰੀਆ ਹੈ, ਇਸ ਏਰੀਏ ਨੂੰ ਧਿਆਨ ਵਿੱਚ ਰੱਖ ਕੇ ਇਸ ਗੰਦੇ ਪਾਣੀ ਦਾ ਹੱਲ ਕੀਤਾ ਜਾਵੇ। ਪ੍ਰੋਬਲਮ ਕੀ ਹੈ, ਕਿਉਂ ਇਹ ਪ੍ਰੋਬਲਮ ਆਉਂਦੀ ਹੈਗੀ? ਇਹਦਾ ਇੱਕੋ ਇੱਕ ਕਾਰਨ ਇਹ ਹੈ ਕਿ ਮੋਟਰਾਂ ਜਿਹੜੀਆਂ ਹੈਗੀਆਂ ਹੈਗੀਆਂ ਉਹ ਪੰਜ ਦਿਨਾਂ ਤੋਂ ਬੰਦ ਪਈਆਂ ਹੈਗੀਆਂ। ਜਿਹੜੀਆਂ ਮੋਟਰਾਂ ਇਹ ਪਾਣੀ ਨੂੰ ਖਿੱਚਦੀਆਂ, ਸਿਰਫ ਇੱਕ ਮੋਟਰ ਚੱਲ ਰਹੀ ਹੈਗੀ, ਜਦੋਂ ਕਿ ਇਹਦੀ ਕਪੈਸਿਟੀ ਦੋ ਮੋਟਰਾਂ ਦੀ ਹੈ। ਅਗਰ ਦੋ ਮੋਟਰਾਂ ਚੱਲ ਪੈਣ ਤਾਂ ਇਹ ਸਾਰਾ ਪਾਣੀ ਜਿਹੜਾ ਹੈਗਾ ਗਾ, ਉਹ ਖਿੱਚਿਆ ਜਾ ਸਕਦਾ ਹੈ। ਇਹ ਦੋ ਮੋਟਰਾਂ ਕਿਉਂ ਨਹੀਂ ਚਲਾਉਂਦੇ? ਕਿਉਂਕਿ ਪਿੱਛੇ ਜਿਹੜੀ ਹੈਗੀ ਹੈ ਕਣਕ ਦਾ ਮੌਸਮ ਹੈ, ਕਣਕ ਦੀ ਬਿਜਾਈ ਦਾ, ਆਪਣਾ ਵਾਢੀ ਦਾ, ਪਿੱਛੋਂ ਡਿਮਾਂਡ ਜਿਹੜੀ ਹੈਗੀ ਹੈ ਸੀਵਰੇਜ ਦੇ ਪਾਣੀ ਦੀ ਕਿਸਾਨਾਂ ਨੇ ਬੰਦ ਕਰਤੀ। ਜਦੋਂ ਕਿਸਾਨ ਪਾਣੀ ਬੰਦ ਲੈਣਾ ਕਰ ਦਿੰਦੇ ਨੇ ਸੀਵਰੇਜ ਦਾ, ਉਦੋਂ ਇਹ ਮੋਟਰਾਂ ਬੰਦ ਕਰ ਦਿੰਦੇ ਨੇ। ਜਦੋਂ ਮੋਟਰਾਂ ਬੰਦ ਹੋ ਜਾਂਦੀਆਂ ਤਾਂ ਇਹ ਓਵਰਫਲੋ ਹੋ ਜਾਂਦਾ ਹੈਗਾ। ਸੋ ਸਾਡੀ ਇਹ ਅਪੀਲ ਹੈ ਗਵਰਨਮੈਂਟ ਨੂੰ, ਪ੍ਰਸ਼ਾਸਨ ਨੂੰ, ਸੀਵਰੇਜ ਬੋਰਡ ਨੂੰ ਵੀ ਇਹ ਮੋਟਰਾਂ ਕਿਉਂ ਬੰਦ ਕਰਦੇ ਨੇ? ਕੀ ਲੋਕਾਂ ਨੂੰ ਡੁਬਾਉਣ ਵਾਸਤੇ ਬੰਦ ਕਰਦੇ ਨੇ? ਜੇ ਇਹਦਾ ਹੱਲ ਕਰੋ, ਦੋ ਮੋਟਰਾਂ ਚਲਾਓ, ਅਗਰ ਪਾਣੀ ਦੀ ਡਿਮਾਂਡ ਨਹੀਂ ਤਾਂ ਕੋਈ ਜ਼ਮੀਨ ਲੈ ਕੇ ਉਹਦੇ ਵਿੱਚ ਇਸ ਪਾਣੀ ਨੂੰ ਸਟੋਰ ਕਰੋ। ਜਿਵੇਂ ਕਿ ਮੈਂ ਪਿੱਛੇ ਜੇ ਕੋਈ ਦੱਸ ਰਿਹਾ ਸੀ, ਮੇਰੀ ਗੱਲ ਹੋਈ ਸੀ ਕਿ ਇਹਨਾਂ ਨੇ ਜੋ ਟੈਕਨੀਕਲ ਯੂਨੀਵਰਸਿਟੀ ਬਣਨੀ ਸੀਗੀ ਮੂਸਾ ਰੋਡ ਤੋਂ ਅੱਗੇ ਜਾ ਕੇ, ਉਹ ਜ਼ਮੀਨ ਵਾਧੂ ਪਈ ਹੈ। ਉਹਦੇ ਐਗਰੀਮੈਂਟ ਦੀ ਇਹਨਾਂ ਦੀ ਗੱਲ ਚੱਲ ਰਹੀ ਹੈ ਕਿ ਅਸੀਂ ਉਹ ਐਗਰੀਮੈਂਟ ਜਿੱਤੇ ਉਹ ਜ਼ਮੀਨ ਲੈ ਕੇ ਉੱਥੇ ਅਸੀਂ ਚੋਆ ਪੱਟ ਕੇ ਇਹ ਪਾਣੀ ਨੂੰ ਇੱਕ ਵਾਰੀ ਉੱਥੇ ਸਿੱਟ ਦਈਏ। ਇਹ ਪਰਮਾਨੈਂਟ ਹੱਲ ਨਹੀਂ ਹੈਗਾ ਗਾ। ਇਹ ਫੇਰ ਜਦੋਂ ਮੀਂਹ ਆ ਗਏ ਜੁਲਾਈ ਦੇ ਵਿੱਚ, ਜਦੋਂ ਮੀਂਹ ਆ ਗਿਆ ਉਦੋਂ ਤਾਂ ਇਹਦਾ ਹਾਲ ਹੀ ਬਹੁਤ ਭੈੜਾ ਹੋ ਜਾਣਾ ਹੈਗਾ, ਬਹੁਤ ਭੈੜਾ ਹਾਲ ਹੋ ਜਾਣਾ ਹੈ। ਇਹਦਾ ਅਜੇ ਕੁਝ ਵੀ ਨਹੀਂ ਆਪਣਾ, ਜੁਲਾਈ ਦੇ ਵਿੱਚ ਜਦੋਂ ਮੀਂਹ ਪੈਣਗੇ ਇਹਦਾ ਹੋਰ ਭੈੜਾ ਹਾਲ ਹੋਣਾ ਹੈ। ਸੋ ਸਾਡੀ ਇਹ ਮੰਗ ਹੈਗੀ ਕਿ ਇਸ ਪਾਣੀ ਦਾ ਪੱਕਾ ਹੱਲ ਕੀਤਾ ਜਾਵੇ, ਮੋਟਰਾਂ ਚਲਾਈਆਂ ਜਾਣ। ਔਰ ਜਿਹੜਾ ਵੀ ਆਉਂਦਾ, ਦੋ ਸਾਲ ਹੋ ਗਏ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੋਈਆਂ ਨੂੰ ਦੋ ਸਾਲ ਹੋ ਗਏ, ਇਹਨਾਂ ਨੇ ਉਦੋਂ ਬੜੇ ਵਾਅਦੇ ਮਾਨਸਾ ਦੇ ਨਾਲ ਲੋਕਾਂ ਨਾਲ ਕੀਤੇ ਕਿ ਅਸੀਂ ਜੀ ਡੰਪ ਨੂੰ ਪੰਦਰਾਂ ਦਿਨਾਂ ਦੇ ਵਿੱਚ ਚੱਕ ਦਿਆਂਗੇ, ਮਹੀਨੇ ਦੇ ਵਿੱਚ ਅਸੀਂ ਡੰਪ ਨੂੰ ਚੱਕ ਦਿਆਂਗੇ। ਉਹੀ ਹਾਲ ਡੰਪ ਹੈ। ਇੱਕ ਮਸ਼ੀਨ ਜਿਹੜੀ ਇਹ ਗਾਰ ਕੱਢਣ ਵਾਸਤੇ ਆਉਂਦੀ ਹੈ, ਇਹ ਬਠਿੰਡੇ ਤੋਂ ਆਉਂਦੀ ਹੈ। ਉਹ ਮਸ਼ੀਨ ਸਾਨੂੰ ਐ ਨਹੀਂ ਪਤਾ ਲੱਗਿਆ ਵੀ ਉਹ ਕਿਉਂ ਨਹੀਂ ਆਉਂਦੀ ਹੈਗੀ ਇਹ ਗਾਰ ਕੱਢਣ ਵਾਸਤੇ, ਜਦੋਂ ਕਿ ਉਹਦਾ ਕੰਟਰੈਕਟ ਹੋਇਆ, ਲੱਖਾਂ ਰੁਪਇਆ ਕੰਟਰੈਕਟਰ ਦੇ ਰੂਪ ਦੇ ਵਿੱਚ ਕੰਟਰੈਕਟਰ ਨੂੰ ਜਾਂਦਾ ਸਫਾਈ ਦਾ। ਉਹ ਮਸ਼ੀਨ ਹੀ ਨਹੀਂ ਆਉਂਦੀ, ਉਹਨੂੰ ਪੈਸੇ ਜਿਹੜੇ ਹੈਗੇ ਆ ਪੇਮੈਂਟ ਹੋ ਰਹੀ ਹੈ ਰੈਗੂਲਰਲੀ। ਸਫਾਈ ਦੇ ਵਿੱਚ ਕੰਟਰੈਕਟ ਕੱਲ੍ਹ ਹੀ ਕੋਈ ਦੱਸ ਰਿਹਾ ਸੀ, ਅਸੀਂ ਬੋਏ ਸਾਹਿਬ ਮਾਨਸਾ ਦੀ ਮੀਟਿੰਗ 'ਚ ਬੈਠੇ ਸੀ, ਕੋਈ ਕਰਨਾਲ ਦਾ ਬੰਦਾ ਹੈ, ਉਹਨੂੰ ਇਹ ਠੇਕਾ ਦਿੱਤਾ ਹੋਇਆ ਸਾਰਾ ਸਫਾਈ ਦਾ, ਉਹਦੇ ਬੰਦੇ ਨਹੀਂ ਆਉਂਦੇ ਹਨ ਇੱਥੇ। ਜੇ ਪੰਜ ਸੌ ਬੰਦੇ ਦਾ ਕੰਟਰੈਕਟ ਹੈ, ਸੌ ਜਾਂ ਦੋ ਸੌ ਬੰਦਾ ਆਉਂਦਾ ਹੈ, ਤਿੰਨ ਸੌ ਬੰਦੇ ਦੀ ਜਿਹੜੀ ਸੈਲਰੀ ਹੈ ਉਹ ਬਿਨਾਂ ਕੰਮ ਕੀਤੇ ਤੋਂ ਠੇਕੇਦਾਰ ਨੂੰ ਪੇ ਹੋ ਰਹੀ ਹੈ।
ਸੋ ਸਾਰੀ ਜ਼ਿੰਮੇਵਾਰੀ ਐਮਸੀਆਂ ਦੀ ਵੀ ਬਣਦੀ ਹੈ, ਸਾਤੋਂ ਵੋਟਾਂ ਲੈ ਕੇ ਐਮਸੀ ਬਣਦੇ ਨੇ ਇਹ। ਐਮਐਲਏ ਦੀ ਵੀ ਬਣਦੀ ਹੈ, ਵੋਟਾਂ ਲੈ ਕੇ ਐਮਐਲਏ ਬਣੇ ਨੇ। ਐਮਪੀ ਦੀ ਵੀ ਬਣਦੀ ਹੈ। ਸਾਡੇ ਸਮੇਂ ਇੱਕ ਕੈਂਡੀਡੇਟ ਵੀ ਨੇਗੇ, ਅਸੀਂ ਇਹਨਾਂ ਨੂੰ ਵੀ ਕਹਾਂਗੇ ਕਿ ਇਸ ਮਸਲੇ ਦਾ ਹੱਲ ਕਰਵਾਓ ਤੇ ਨਹੀਂ ਕੋਈ ਵੋਟ ਅਸੀਂ ਕਿਸੇ ਨੂੰ ਕੋਈ ਵੋਟ ਨਹੀਂ ਪਾਉਂਦੇ ਆ। ਔਰ ਜਿਹੜਾ ਵੀ ਆਉਂਦਾ, ਚਾਹੇ ਸੀਵਰੇਜ ਬੋਰਡ ਦਾ ਐਕਸੀਨ ਆਉਂਦਾ, ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈ, ਪਿਆਰ ਨਾਲ ਬਿਨਾਂ ਹੁੱਲੇ ਗੁੱਲੇ ਤੋਂ ਇੱਕ ਵਾਰੀ ਆਪਾਂ ਉਹਨਾਂ ਨੂੰ ਕਹਾਂਗੇ ਕਿ ਤੁਸੀਂ ਪੈਦਲ ਜਿਹੜਾ ਹੈਗਾ, ਐਸਡੀਓ ਸਾਹਿਬ ਐਕਸ- ਸੀਵਰੇਜ ਬੋਰਡ ਦੇ ਹੈਗੇ ਨੇ ਮੇਰਾ ਖਿਆਲ ਹੈ, ਤਾਂ ਤੁਹਾਨੂੰ ਬੇਨਤੀ ਹੈ ਜੀ, ਇੱਕ ਵਾਰੀ ਆ ਪਾਣੀ ਦੇ ਵਿੱਚ ਦੀ ਨੰਗੇ ਪੈਰੀ ਹੋ ਕੇ ਤੁਰ ਕੇ ਦਿਖਾਓ ਬਸ। ਸੁਬਾਹ ਲੋਕ ਮੱਥਾ ਟੇਕਣ ਆਉਂਦੇ ਨੇ ਮੰਦਿਰ ਦੇ ਵਿੱਚ, ਔਰ ਲੇਡੀ ਜਿਹੜੀ ਹੈਗੀ ਹੈ ਆਏ ਆਪਣੇ ਚੱਕ ਕੇ ਕੱਪੜੇ ਫੇਰ ਮੰਦਿਰ ਦੇ ਵਿੱਚ ਐਂਟਰ ਹੁੰਦੀਆਂ। ਸਾਡੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇੱਕ ਵਾਰੀ ਇਹ ਪਾਣੀ ਦੇ ਵਿੱਚ ਦੀ ਲੰਘ ਕੇ ਦਿਖਾਓ, ਲੰਘੋ, ਇਹਨਾਂ ਨੂੰ ਮਜਬੂਰ ਕਰੋ ਕਿ ਗੰਦੇ ਪਾਣੀ ਵਿੱਚ ਦੀ ਲੰਘਣੇ।
ਕਰਦੇ ਆ ਕੰਮ ਕੋਈ?
ਮੋਟਰਾਂ ਇਹ ਨਹੀਂ ਚਲਾਉਂਦੇ ਹਨ, ਇੱਕ ਮੋਟਰ ਚੱਲ ਰਹੀ ਹੈ, ਦੋ ਮੋਟਰਾਂ ਕਿਉਂ ਨਹੀਂ ਚੱਲਦੀਆਂ? ਈਓ ਕੋਲੇ ਜਾਂਦੇ ਆ, ਈਓ ਕਹਿੰਦਾ ਸੀਵਰੇਜ ਬੋਰਡ ਦੀ ਜ਼ਿੰਮੇਵਾਰੀ ਹੈ। ਸੀਵਰੇਜ ਬੋਰਡ ਕੋਲੇ ਜਾਂਦੇ ਆ, ਉਹ ਕਹਿੰਦਾ ਈਓ ਦੀ ਜ਼ਿੰਮੇਵਾਰੀ ਹੈ ਜੀ। ਡੀਸੀ ਕੋਲੇ ਜਾਂਦੇ ਡੀਸੀ ਕੋਲੇ ਜਾਂਦੇ ਆ, ਉਹ ਕਹਿੰਦਾ ਮੈਂ ਤਾਂ ਕਰ ਹੀ ਨਹੀਂ ਸਕਦਾ ਜੀ ਕੁਛ, ਇਹਦਾ ਕੋਈ ਹੱਲ ਹੀ ਨਹੀਂ ਹੈਗਾ ਗਾ। ਜੇ ਹੱਲ ਨਹੀਂ ਤਾਂ ਤੁਸੀਂ ਰਿਜ਼ਾਈਨ ਦਿਓ, ਸਾਰੇ ਐਮਸੀ ਰਿਜ਼ਾਈਨ ਦੇਣ, ਐਮਐਲਏ ਰਿਜ਼ਾਈਨ ਦੇਵੇ, ਤਾਂ ਸਾਨੂੰ ਪਤਾ ਲੱਗੇ ਵੀ ਸਾਡੇ ਨਾਲ ਨੇ ਉਹ। ਜਿਵੇਂ ਇਹਨਾਂ ਨੇ ਕਿਹਾ ਸੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਮਸਲੇ ਨੂੰ ਆਪਾਂ ਹੱਲ ਕਰਨਾ ਹੈ, ਬਿਲਕੁਲ ਸਹੀ ਗੱਲ ਹੈ। ਪਾਰਟੀਆਂ ਆਪਣੀਆਂ ਆਪਣੀਆਂ ਜਿੱਥੇ ਹੈਗੇ ਹੋ ਉੱਥੇ ਖੜੇ ਰਹੋ, ਉੱਥੇ ਆਪਦੀ ਸਪੋਰਟ ਕਰੋ। ਇੱਕ ਮਿੰਟ ਯਾਰ, ਤੂੰ ਖੜ ਜਾ। ਉੱਥੇ ਉੱਥੇ ਖੜੇ ਰਹੋ, ਔਰ ਅਗਰ ਤੁਸੀਂ ਆਪਦੀ ਪਾਰਟੀ ਦੇ ਵਿੱਚ ਐਕਟਿਵ ਹੋ ਤਾਂ ਆਪਦੀ ਪਾਰਟੀ ਦੇ ਲੀਡਰਾਂ ਨੂੰ ਕਹੋ ਕਿ ਇੱਥੇ ਆਓ, ਇੱਥੇ ਆ ਕੇ ਇਸ ਸਮੱਸਿਆ ਦਾ ਹੱਲ ਕਰੋ। ਨਹੀਂ ਅਦਰਵਾਈਜ਼ ਤੁਸੀਂ ਆਪਦਾ ਮਤਲਬ ਕਿ ਪਾਰਟੀਬਾਜ਼ੀ ਕਰਨੀ ਹੈ ਤੇ ਇੱਥੇ ਆਉਣ ਦੀ ਕੋਈ ਲੋੜ ਨਹੀਂ। ਤਾਂ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਆਪਾਂ ਦੁਕਾਨਾਂ ਸਾਰੇ ਖੋਲੋ ਔਰ ਪੰਜ ਪੰਜ ਬੰਦਿਆਂ ਦਾ ਡਿਊਟੀ ਲਾ ਕੇ ਧਰਨਾ, ਪੰਜ ਪੰਜ ਬੰਦਿਆਂ ਦਾ ਧਰਨਾ ਕੰਟੀਨਿਊਸਲੀ ਇੱਥੋਂ ਸ਼ੁਰੂ ਕਰੋ, ਤਾਂ ਜੋ ਦੁਕਾਨਦਾਰਾਂ ਦਾ ਨੁਕਸਾਨ ਵੀ ਨਾ ਹੋਵੇ ਔਰ ਇਹ ਪ੍ਰੋਟੈਸਟ ਜਿਹੜਾ ਹੈਗਾ ਇਹ ਕੰਟੀਨਿਊਸਲੀ ਚੱਲ ਰਹੇ। ਇਹ ਫੇਰ ਮਸਲਾ ਹੋਊ ਜੇ ਆਪਾਂ ਕਹੀਏ ਇੱਕ ਘੰਟੇ।